ਲੈ ਸਾਰੇ ਕੰਮ ਕਰਤੇ, ਅਹੀ ਰਹਿ ਗਿਆ ਸੀਗਾ ਬਸ, ਹੌਲੀ ਹੌਲੀ ਕਰ ਲੂੰਗੀ। ਫਿਰ ਬਾਈ ਨੂੰ ਕਹਿ ਦੂੰ ਸੰਨੀ।
ਕੁੜ ਕਿਹੜਾ ਵੇਲਾ ਹੋ ਗਿਆ, ਮੈਂ ਤੈਨੂੰ ਦੇਖੀ ਜਾਨੀ ਆਂ, ਇੱਥੇ ਤੂੰ ਤਾਂ ਝਾੜੂ ਲਾਈ ਜਾਨੀ ਹੈਗੀ, ਹੋਰ ਵੀ ਆਪਾਂ ਕੰਮ ਕਰਨੇ ਨੇ ਕਿ ਤੂੰ ਟਾਈਮ ਹੀ ਟਪਾਈ ਜਾਨੀ ਹੈਗੀ।
ਕਰੀ ਜਾਂਦੀ ਆ ਚਾਚੀ, ਮੈਂ ਪਹਿਲਾਂ ਮੈਂ ਉਧਰੋਂ ਕਰਕੇ ਆਈ ਸੀ, ਹੁਣ ਆਈ ਸੀ ਵੀ ਚੱਲ ਮੈਂ ਪਸ਼ੂਆਂ ਦਾ ਕਰ ਲਾਂ, ਹੌਲੀ ਹੌਲੀ ਕਰਦੀ ਐ।
ਤੇ ਸਾਨੂੰ ਰੋਡੇ ਲਾ ਕੇ ਤੁਸੀਂ ਤੂੰ ਇੱਥੇ ਟਾਈਮ ਟਪਾਈ ਜਾਨੀ ਆ, ਸਾਰਾ ਉੱਧਰ ਵੀ ਕੰਮ ਕਰਨੇ ਨੇ, ਇੱਥੇ ਤੂੰ ਮਾਂਜਾ ਮਾਰੀ ਜਾਨੀ, ਕਿਹੜੇ ਵੇਲੇ ਹੋ ਗਏ ਮੈਂ ਤੈਨੂੰ ਦੇਖੀ ਜਾਂਦੀ ਨੂੰ।
ਕਰਦੀ ਐ ਚਾਚੀ, ਕੋਈ ਨਾ, ਮੈਂ ਇੰਨਾ ਨਾ ਤੂੰ ਉਹ ਕਰਿਆ ਕਰ।
ਤੇ ਕੰਮ ਕਰ ਉੱਧਰ ਆ ਕੇ, ਆਪ ਤਾਂ ਉਹ ਮਰ ਗਏ, ਸਾਨੂੰ ਲਾ ਕੇ ਰੋਡੇ, ਉੱਧਰ ਕੰਮ ਕਰ ਜਾ ਕੇ, ਮੈਂ ਤਾਂ ਕਰਦੀ ਆਂਗੀ।
ਕਰਦੀ ਐ ਚਾਚੀ।
ਕੁੜੇ ਉੱਥੇ ਹੀ ਮਾਂ ਮਾਰੀ ਜਾਂਦੀ ਐ ਮਾਂਜਾ ਤੜਕੇ ਦੀ ਬੋਕਰ ਉੱਥੇ ਹੀ ਮਾਰੀ ਜਾਂਦੀ ਐ, ਇੱਧਰ ਸਾਰੇ ਕੰਮ ਪਏ ਨੇ, ਪਤਾ ਨਹੀਂ ਮੁੰਡਾ ਕਿੱਧਰ ਗਿਆ ਕਿੱਧਰ ਨਾ ਗਿਆ, ਮੈਨੂੰ ਇਹਨਾਂ ਦਾ ਪਤਾ ਹੀ ਨਹੀਂ ਲੱਗਦਾ, ਕੋਈ ਸਮਝ ਹੀ ਨਹੀਂ ਆਉਂਦੀ, ਮੈਂ ਇੱਥੇ ਤੜਕੇ ਦੀ ਕਲਪੀ।
ਠੀਕ ਆ ਮਾਂ?
ਠੀਕ ਆ ਪੁੱਤ, ਪੜਿਆ ਵਧੀਆ?
ਪੜਿਆ ਆ। ਪਸ਼ੂ ਕਿਵੇਂ ਇਹਨਾਂ ਦਾ ਕਰਿਆ ਨਹੀਂ ਕੋਈ, ਨਾ ਕੋਈ ਪਾਣੀ ਧਾਣੀ ਖੜੇ ਨੇ।
ਪਤਾ ਨਹੀਂ ਪਤਾ ਨਹੀਂ ਪੁੱਤ ਕਿੱਧਰ ਗਿਆ ਤੜਕੇ ਦਾ, ਮੈਂ ਤਾਂ ਡੀਕੀ ਜਾਂਦੀ ਆ। ਚੱਲ ਤੂੰ ਚਾਹ ਪਾਣੀ ਪੀ ਲੈ, ਰੋਟੀ ਖਾ ਲੈ, ਜਦੋਂ ਸਲਾਹ ਹੋਊ ਆਪੇ ਪਾ ਦੂਗਾ।
ਹੋਰ ਢਾਈ ਤਿੰਨ ਵੱਜ ਗਏ, ਲੈਣਾ ਕੋਈ ਨੀਰਾ ਜਾਰਾ ਨਾ ਪਾਣੀ ਧਾਣੀ।
ਹਾਂ, ਪਤਾ ਨਹੀਂ ਕਿੱਧਰ ਨਿਕਲਿਆ ਹੋਇਆ, ਕਿੱਥੇ ਗਿਆ ਹੋਇਆ। ਤੜਕੇ ਦੀ ਮੈਂ ਡੀਕੀ ਜਾਂਦੀ ਆ, ਤੂੰ ਪੁੱਤ ਚਾਹ ਪਾਣੀ ਪੀ ਲੈ, ਰੋਟੀ ਖਾ ਲੈ, ਆਪੇ ਪਾ ਦੂ ਆ ਕੇ।
ਹੈਪੀ ਨੂੰ ਆਪ ਹੀ ਆਉਣਾ ਚਾਹੀਦਾ।
ਹੂੰ, ਖਬਰ ਕਿੱਥੇ ਗਿਆ ਹੁਣ, ਮੈਂ ਤਾਂ ਤੜਕੇ ਹੀ ਡੀਕੀ ਜਾਂਦੀ ਆ।
ਹੁਣ ਮੈਂ ਪੜੂੰਗਾ ਕਿ ਇੰਨਾ ਕੁ ਨਹੀਂ ਦੇਖੂੰਗਾ, ਘਰੇ ਦੇਖੂੰ।
ਕੋਈ ਨੀ ਪੁੱਤ, ਤੂੰ ਚਾ ਰੋਟੀ ਟੁੱਕ ਖਾ ਲਾ, ਆਪੇ ਪਾਵੇ ਨਾ ਪਾਵੇ।
ਚੱਲ ਠੀਕ ਆ ਮਾਂ।
ਹਾਂ ਚੰਗਾ ਪੁੱਤ।
ਲੈ ਪਸ਼ੂ ਜੇ ਇੱਥੇ ਹੀ ਖੜੇ ਨੇ ਯਾਰ, ਹਜੇ ਐਂ ਨਹੀਂ ਦੇਖੀ, ਮੇਰੇ ਸਿਰ ਤੇ ਛੱਡ ਰੱਖਿਆ ਸਾਰਾ ਕੁਝ ਵੀ ਯਾਰ ਮੈਂ ਹੁਣ ਖੇਤ ਦਾ ਕਰਾਂ ਕਿ ਇੱਧਰ ਦਾ ਕਰਾਂ? ਉਹ ਜਵਾਕ ਜਾ ਇਹਨਾਂ ਦਾ, ਉਹ ਨਹੀਂ ਕਿਸੇ ਕੰਮ ਦਾ, ਆਉਂਦਾ ਪੜ੍ਹ ਕੇ ਅੰਦਰ ਵੜ ਜਾਂਦਾ ਲੈ ਕੇ ਫੋਨ। ਦੱਸ ਪੰਜ ਵਜੇ ਪਏ ਨੇ, ਭੈਣ ਚੋਦ ਦਾ ਸੰਨੀ ਨਹੀਂ ਕਰਨੀ ਇਹਨਾਂ ਨੂੰ। ਕਰਦਾ ਮੈਂ ਗੱਲ। ਨਾ ਮਾਸੀ, ਆ ਪਸ਼ੂ ਐਂ ਖੜੇ ਨੇ, ਇਹਨਾਂ ਨੂੰ ਕੋਈ ਨੀਰਾ ਟੁੱਕ ਤਾਂ ਪਾਣੇ।
ਨਾ ਤੇਰਾ ਹੁਣ ਟਾਈਮ ਹੋ ਗਿਆ ਹੁਣ ਦਾ, ਤੂੰ ਤੜਕੇ ਦਾ ਕਿੱਥੋਂ ਨਿਕਲਿਆ ਜੜਾ ਐ ਆ ਤਾਂ ਉਹ ਮਰ ਗਏ, ਸਾਨੂੰ ਦੋਨਾਂ ਨੂੰ ਭੈਣ ਭਾਈਆਂ ਰੋਡੇ ਲਾ ਕੇ, ਹੁਣ ਤੈਨੂੰ ਪਸ਼ੂਆਂ ਦਾ ਪਤਾ ਨਹੀਂ ਸੀ ਵੀ ਮੈਂ ਕੱਖ ਪਾਉਣੇ ਨੇ।
ਮੈਂ ਖੇਤੋਂ ਆਇਆ। ਨਾ ਮਾਸੀ ਹੁਣ ਮੇਰੀ ਹੁਣ ਮੈਂ ਖੇਤ ਵੀ ਤਾਂ ਖੱਪ ਕੇ ਆਇਆ, ਤੜਕੇ ਦਾ ਖੇਤ ਸੀ।
ਫਿਰ ਖੇਤ ਤਾਂ ਫਿਰ ਇਹ ਵੀ ਸਾਹਮਣੇ ਨੇ, ਫਿਰ ਸਾਨੂੰ ਕਦੋਂ ਤੁਸੀਂ ਰੋਡੇ ਲੱਗੇ ਹੋ? ਮੇਰੀ ਕਦੋਂ ਤੁਸੀਂ ਜਾਣ ਲੈ ਤੇ ਇਹਨਾਂ ਨੂੰ ਤੈਨੂੰ ਪਸ਼ੂਆਂ ਦਾ ਪਤਾ ਨਹੀਂ ਸੀ ਮੈਂ ਕੱਖ ਪਾਉਣੇ ਨੇ। ਪੰਜ ਵੱਜਣ ਵਾਲੇ ਹੋ ਗਏ, ਹਜੇ ਤੂੰ ਉਲਟਾ ਰੋਹ ਮਾਰਦਾ ਮੇਰੇ ਤੇ। ਕੋਈ ਮਾਸੀ ਚਾਚੀ ਆਈ ਤਾਂ ਕੋਈ ਗੱਲ ਹੀ ਨਹੀਂ।
ਮਾਸੀ ਮੈਂ ਰੋਬ ਨਹੀਂ ਮਾਰਦਾ, ਮੈਂ ਤਾਂ ਤੈਨੂੰ ਐਂ ਕਿਹਾ ਵੀ ਉਹ ਅਹ, ਆ ਗਿਆ ਹੋਊ ਆਪਣਾ।
ਹੂੰ, ਸਿੱਧਾ ਕਾ ਕੱਖ ਪਾ, ਮੈਨੂੰ ਨਹੀਂ ਪਤਾ, ਫੇਰ ਵਾਲੀਆਂ ਗੱਲਾਂ ਜਾਂ ਮੇਰੇ ਕੋਲ ਫੇਰ ਕਰੀ।
ਪਾ ਦਿੰਨਾ ਮੈਂ ਤਾਂ।
ਹਾਂ ਕੱਖ ਪਾ ਮਾਲ ਨੂੰ, ਬੁਰਾ ਹਾਲ ਹੋਇਆ ਪਿਆ, ਖੋਲੀ ਇੱਕ ਖੋਲੀ ਉਹਦਾ ਦੋ ਕੱਖ ਨਹੀਂ ਪੈਂਦੇ ਤੋਤੋਂ।
ਤੇ ਤੇ ਲਵੀ ਵਿਹਲੇ ਆ ਮੈਂ ਤਿੰਨ ਵਜੇ ਦਾ ਆਇਆ ਉਹ।
ਉਹ ਤਾਂ ਕੰਮ ਕਰਦਾ ਉਹਦਾ, ਤੂੰ ਕੱਖ ਪਾ।
ਪਾ ਦਿੰਨਾ ਮੈਂ। ਕੋਈ ਚਾਹ ਤਾਂ ਪੁੱਛ ਲਓ, ਪਾਣੀ ਨਹੀਂ ਪੁੱਛਿਆ, ਪਹਿਲਾਂ ਕੰਮ ਕਰੋ।
ਹੈਂ, ਕੋਈ ਨੀ ਫੇਰ ਪੁੱਛ ਲਾਂ, ਚਾਹ ਪੀਣ ਤੇ ਤੂੰ ਕੱਖ ਪਾ ਪਸ਼ੂਆਂ ਨੂੰ,
ਪਾਉਣਾ।
ਫੇਰ ਦੇ ਦਿਆਂਗੇ ਚਾਹ ਤੈਨੂੰ। ਅਜੇ ਉਲਟੇ ਮੇਰੇ ਤੇ ਰੋਹ ਮਾਰਦੇ ਨੇ ਉਹ।
ਮੈਂ ਦੇਖ ਲਾ, ਨੌ ਵਜੇ ਦਾ ਗਿਆ, ਕੋਈ ਚਾਹ ਨਹੀਂ ਪਾਣੀ ਨਹੀਂ, ਆਉਣ ਸਾਰ ਕਿਵੇਂ ਰੋਹ ਮਾਰ ਕੇ ਲਾਤਾ ਕੰਮ ਤੇ। ਆਪਦੇ ਮੁੰਡੇ ਨੂੰ ਨਹੀਂ ਲਾਉਂਦੀ, ਉਹ ਜਦੋਂ ਪੜ੍ਹ ਕੇ ਆਉਂਦਾ ਆਉਣ ਸਾਰ ਏਸੀ 'ਚ ਵੜ ਜਾਂਦਾ। ਸੱਚ ਹੀ ਕਹਿੰਦੇ ਨੇ ਸਿਆਣੇ ਯਾਰ, ਮਾਸੀਆਂ ਮਾਵਾਂ ਕਦੇ ਨਹੀਂ ਬਣ ਸਕਦੀਆਂ, ਇਹਨਾਂ ਦਾ ਜਿੰਨਾ ਮਰਜ਼ੀ ਕਰ ਲਓ, ਆਪਦੀ ਮਾਂ ਆਪਦੀ ਮਾਂ ਹੀ ਹੁੰਦੀ ਆ। ਜੇ ਅੱਜ ਮੇਰੀ ਮਾਂ ਹੁੰਦੀ ਫਿਰ ਆਹ ਦਿਨ ਥੋੜ੍ਹੀ ਦੇਖਣੇ ਪੈਂਦੇ, ਜਾਂ ਮੇਰਾ ਪਿਓ ਹੁੰਦਾ ਰਾਜਾ ਵਾਂਗੂ ਰੱਖਦਾ ਮੈਨੂੰ ਵੀ।
ਮੇਰਾ ਪਿਓ ਹੁੰਦਾ ਜੀ ਇਹ ਆਹ ਦਿਨ ਥੋੜੀ ਦੇਖਣੇ ਪੈਣੇ ਸੀ। ਵੀ ਦੱਸ ਘਰ 'ਚ ਤਾਂ ਮੇਰਾ ਵੀ ਹਿੱਸਾ ਨਾ, ਉਹੀ ਘਰ ਆ ਮੇਰੇ ਪਿਓ ਦਾ, ਇਹ ਵੀ ਆਪਦਾ ਬਣਾ ਕੇ ਬਹਿ ਗਏ ਜਿਹੜਾ। ਵੀ ਅਸੀਂ ਸੀਰੀ ਪਾਲੀ ਥੋੜੀ ਆ ਕੋਈ ਮਾਲਕ ਅੱਧ ਦਾ ਮੈਂ ਵੀ ਇਸ ਘਰ ਦਾ, ਤੇ ਜੂਨ ਮੇਰੀ ਕੁੱਤਿਆਂ ਨਾਲ ਉਹ ਵੀ ਮਾੜੀ ਹੋਈ ਪਈ ਆ।
ਤੈਨੂੰ ਮੈਂ ਸਭ ਸੁਣ ਲਿਆ ਤੇਰੀਆਂ ਗੱਲਾਂ ਬਾਤਾਂ। ਹੈ
ਮਾਸੀ ਮੈਂ ਕੀ ਕਰਾਂ, ਮੈਂ ਤਾਂ ਸੰਨੀ ਪਾ ਕੇ ਹਟਿਆ ਹੋਣਾ।
ਤੂੰ ਆ ਕਿਹੜੇ ਵਾਲਾ ਚੁਗਰ ਬੇਦਰ ਜੀ ਕਰੀ ਜਾਂਦਾ ਹੈਗਾ? ਸਾਰਾ ਮੈਂ ਸੁਣ ਲਿਆ। ਤੁਸੀਂ ਤੁਸੀਂ ਮੇਰਾ ਕਿਉਂ ਅੰਤ ਲੈਤਾ? ਤੁਹਾਡੀ ਮਾਂ ਨਹੀਂ ਬਣਦੀ, ਮਾਸੀ ਨਹੀਂ ਬਣਦੀ, ਕੋਈ ਸ਼ਰਮ ਹੈਗੀ ਆ ਤੈਨੂੰ? ਪੰਜ ਵੱਜ ਗਏ ਕੱਖਾਂ ਨੂੰ।
ਮਾਸੀ ਮੈਂ ਕੀ ਕਿਹਾ ਤੈਨੂੰ? ਫਿਰ ਹੁਣ ਮਾਸੀ ਰਲਾ ਕੇ ਤਾਂ ਹਟਿਆ, ਹੁਣ ਬਣਦਾ ਉਹਨਾਂ ਨੂੰ ਨਿਭਾ ਕੇ।
ਕੋਈ ਤੁਹਾਡੇ ਰੋਟੀਆਂ ਦਿੱਤਾ ਸਾਨੂੰ ਰੇਜ ਹੈਗਾ ਮੈਨੂੰ ਕੋਈ? ਤੁਸੀਂ ਅੰਤ ਲੈ ਡੱਕਾ ਦਾ ਕੁੜੀ ਨਹੀਂ ਤੋੜਦੀ ਨਾ ਤੂੰ ਤੋੜਦਾ।
ਮਾਸੀ ਤੋੜਦੇ ਕਿਉਂ ਨਹੀਂ, ਮੈਂ ਕੰਮ ਤਾਂ ਕਰਕੇ ਹਟਿਆ, ਹੋਰ ਕੀ ਕਰਿਆ?
ਕਿੱਥੋਂ ਕਰਕੇ ਏਦਾਂ ਦੋ ਪੰਜ ਵੱਜ ਗਏ, ਤੂੰ ਉਹਨਾਂ ਦਾ ਪਸ਼ੂਆਂ ਦਾ ਕੋਈ ਅੰਤ ਲੈਣਾ ਤਾਂ ਪੰਜ ਵੱਜ ਗਏ ਮਾਲ ਨੂੰ।
ਮਾਸੀ ਮੈਂ ਕੋਈ ਸੀਰੀ ਥੋੜੀ ਆ ਘਰ ਦਾ, ਮੈਂ ਵੀ ਮਾਲਕ ਆ।
ਸੀਰੀ ਥੋੜਾ ਫਿਰ ਤੈਨੂੰ ਵੀ ਅਸੀਂ ਕੁੱਤਾ ਵਾਂਗੂ ਰੱਖਿਆ ਮੈਂ।
ਤਾਂ ਪਤਾ ਹੀ ਆ ਮਾਸੀ, ਪੁੱਤਾਂ ਵਾਂਗੂ ਤਾਂ ਦੇਖੀ ਜਾਂਦੇ ਸੀ ਮੈਂ ਸਾਰਾ ਕੀ ਰੱਖਿਆ ਹੈਗਾ।
ਚੱਲ ਕੰਮ ਕਰ ਜਾ, ਫੇਰ ਕਰੀ ਮੇਰੇ ਨਾਲ ਗੱਲਾਂ ਬਾਤਾਂ।
ਮਾਸੀ ਕਰੀ ਤਾਂ ਜਾਨਾ ਐ ਤੂੰ।
ਕੀ ਕਰੀ ਜਾਂਦਾ ਤੂੰ? ਕੰਮ ਨੂੰ ਹੱਥ ਨਹੀਂ ਲਾਉਂਦਾ, ਉੱਥੇ ਕੋਈ ਕੋਚਰ ਬੱਚਰ ਕਰੀ ਜਾਂਦਾ।
ਲੈ ਨਾਲੇ ਤਾਂ ਸਾਰਾ ਦਿਨ ਅਸੀਂ ਭੈਣ ਭਾਈ ਖਪੀ ਜਾਂਦੇ ਰਹਿੰਦੇ ਆ ਤੇ ਨਾਲੇ ਹਲੇ ਮਾਸੀ ਕਹਿ ਦੂਗੀ ਕੰਮ ਨਹੀਂ ਕਰਦੀ। ਦਾ ਗੋਹਿਆਂ ਤੋਂ ਸੰਨੀਆਂ ਤੋਂ ਸਾਰਾ ਕੁਛ ਹੀ ਅਸੀਂ ਕਰਦੇ ਆ, ਆਪਦੇ ਮੁੰਡੇ ਨੂੰ ਤਾਂ ਹੱਥ ਨਹੀਂ ਲਾਉਣ ਦਿੰਦੀ। ਸਾਡੇ ਭੈਣ ਭਰਾਵਾਂ ਦਾ ਖਾ ਰੱਖਿਆ ਮਾਸ। ਹਾਏ ਹਾਏ ਲੈਣੀ ਆ ਮਾਸੀ ਨੇ। ਉਹੀ ਗੱਲ ਕੌਣ ਕਹੇ ਆਪਦੀਆਂ ਮਾਵਾਂ ਬਿਨਾਂ ਬਾਈ ਕੋਈ ਨਹੀਂ ਕਿਸੇ ਦਾ ਕਰਦਾ ਹੈਗਾ। ਸਾਰਾ ਦਿਨ ਆਪਦੇ ਹੱਡ ਕਾਲੇ ਕਰੀ ਜਾਂਦੇ ਨਾਲੇ ਨਾਨੀ। ਹੋ ਹੋ ਕੀ ਕਰਾਂ, ਪਹਿਲਾਂ ਮੈਂ ਦੇਖੀ ਸੀਗੀ ਮਾਂ ਮਾਸੀ ਹੈਪੀ ਨੂੰ ਪੁੱਠਾ ਬੋਲੀ ਜਾਂਦੀ ਸੀ। ਕੀ ਕਰੀਏ, ਨਾਲ ਤਾਂ ਸਾਰਾ ਦਿਨ ਕਰਦੇ ਆ ਹਨਾ, ਨਾਲੇ ਇਸ ਘਰੇ ਕਦਰ ਨਹੀਂ ਪੈਂਦੀ ਹੈਗੀ। ਪਰ ਰੱਬ ਵੀ ਨਹੀਂ ਸੋਚਦਾ ਹੈਗਾ ਵੀ ਮੈਂ ਇਹਨਾਂ ਦੇ ਮਾਂ ਪਿਓ ਕਿਉਂ ਉਹ ਕਰਿਆ ਹਨਾ। ਚੱਲ ਦਿਨ ਕੱਟੀਆਂ ਤਾਂ ਕਰਨਗੀਆਂ ਨੇ, ਕਰਨੀਆਂ ਪੈਣਗੀਆਂ।
ਸਿੱਟਾ ਹੀ ਗੋਹਾ ਆਪਣੇ।
ਹਾਂ ਬਾਈ ਸਿੱਟਿਆ ਹੀ। ਤੇ ਤੂੰ ਕਿੱਥੋਂ ਆਇਆ?
ਮੈਂ ਤਾਂ ਖੇਤੋਂ ਆਇਆ ਭੈਣੇ, ਮੈਂ ਕਿੱਥੇ ਜਾਣਾ ਸੀ, ਤੜਕੇ ਦਾ ਵੱਟਾਂ ਪੁੱਛੀ ਨਾ ਖੇਤ ਝੋਨਾ ਹੀ ਲਾਉਂਦੇ।
ਅੱਛਾ, ਤੇ ਉਹ ਪਹਿਲਾਂ ਚਾਚੀ ਕੀ ਕਹੀ ਜਾਂਦੀ ਸੀ ਤੈਨੂੰ ਖੁਰਲੀ ਕੋਲੇ? ਮੈਂ ਇੱਥੇ ਖੜੀ ਸੁਣੀ ਜਾਂਦੀ ਸੀ।
ਉਹਦਾ ਪੁੱਛਣਾ ਭੈਣੇ, ਬਸ ਇੱਕ ਬਦਲੇ ਲੈ ਰੱਖੇ ਨੇ। ਆਪਦਾ ਮੁੰਡਾ ਤਾਂ ਪਾ ਰੱਖਿਆ ਏਸੀ 'ਚ, ਤੇ ਮੈਂ ਆ ਕੇ ਹਜੇ ਖੇਤੋਂ ਖੜਿਆ ਵੀ ਨਹੀਂ, ਮੈਂ ਤੜਕੇ ਦੀ ਰੋਟੀ ਨਹੀਂ ਪਾਣੀ ਨਹੀਂ, ਚਾਰ ਵਜੇ ਪਏ ਨੇ ਤੇ ਆ ਕੇ ਹੁਣ ਸਰ ਮੈਨੂੰ ਸੰਨੀ ਚਲਾਤਾ।
ਮੈਂ ਦੇਖੀ ਜਾਂਦੀ ਸੀ, ਉਹ ਤਾਂ ਮਾਂ ਪੁੱਤ ਉੱਧਰ ਬੈਠੇ ਸੀਗੇ ਮੰਜੇ ਤੇ, ਬਸ ਮੈਂ ਚੁੱਪ ਕਰਕੇ ਫਿਰ ਗੋਹਾ ਸਿੱਟਣ ਲੱਗ ਗਈ। ਚੱਲ ਭਰਾਵਾ ਦਿਨ ਕਟੀਆਂ ਨੇ ਕਰਨੀਆਂ ਪੈਣਗੀਆਂ, ਕਰੀ ਚੱਲ।
ਇਹਦਾ ਕਰਨੀ ਆ ਭੈਣੇ। ਚੱਲ ਮੈਂ ਸਬਜ਼ੀ ਜਿਉਂ ਪਾਣੀ ਛੱਡ ਰੱਖਿਆ ਉਧਰ ਦੇਖ ਆਵਾਂ ਉਹਨੂੰ।
ਚੰਗਾ ਬਈ।
ਉਹਦੇ ਮਸ਼ੀਨ ਨੂੰ ਕੀ ਕਰਤਾ ਤੈਂ?
ਨਾ ਮਾਸੀ ਮੈਂ ਤਾਂ ਕੁਛ ਨਹੀਂ ਕੀਤਾ, ਚਲਾ ਕੇ ਦੇਖੀ ਨਹੀਂ ਸਮਝਦੀ, ਚੱਲਦੀ ਨਹੀਂ ਹੈਗੀ।
ਤੂੰ ਤੜਕੇ ਦੀ ਫਿਰ ਇੱਥੇ ਖੜੀ ਆ, ਤੂੰ ਮੈਨੂੰ ਦੱਸ ਦਿੰਦੀ ਵੀ ਮਸ਼ੀਨ ਨਹੀਂ ਚੱਲਦੀ। ਇੱਥੇ ਕੀ ਕਰਦੀ ਆ ਤੂੰ ਤੜਕੇ ਦੀ ਖੜੀ?
ਮੈਂ ਤਾਂ ਪਹਿਲਾਂ ਮਮਾ ਚਾਚੀ ਸੋਨੂੰ ਦੇਖੀ ਗਈ, ਮੈਂ ਕਿਹਾ ਕਿਤੇ ਤੁਸੀਂ ਵੀਰੇ ਨਾਲ ਬੋਲੀ ਜਾਂਦੇ ਹੋ, ਬਸ ਮੈਂ ਤਾਂ ਡਰਦੀ ਨੇ ਤੁਹਾਨੂੰ ਆਵਾਜ਼ ਹੀ ਨਹੀਂ ਮਾਰੀ।
ਐਡੂ ਬਾਅਦ ਤਾਂ ਗੁੱਤਨੀ ਚ ਮਾਰੂ ਮੈਂ ਦੋ ਤਾਂ ਮਸ਼ੀਨ ਖਰਾਬ ਕਰਕੇ ਧਰਤੀ, ਮੈਂ ਪੰਦਰਾਂ ਹਜ਼ਾਰ ਕਿੱਥੋਂ ਲਾਉਂਗੀ? ਇਹ ਭਰਾ ਭੈਣ ਭਾਈ ਨਿਸ਼ਕਾਨ ਨੂੰ ਜੰਮੇ ਨੇ, ਸਾਰਾ ਕੁਝ ਤੋੜ ਕੇ ਧਰਤਾ ਮਸ਼ੀਨ ਦਾ। ਹੁਣ ਢੰਗ ਜੇ ਕਰਦੀ ਆ, ਰੋਂਦੀ ਆ। ਖੜੀ ਆ ਉਧਰ, ਚੱਲ ਉਧਰ।
ਖੜੀ ਹੋ।
ਆਈ ਕਿਉਂ ਕਰਦੀ ਚਾਚੀ? ਮੈਂ ਸਾਰਾ ਦਾ ਕੰਮ ਕਰਦੀ ਆ ਹੋਰ ਤਾਂ।
ਚੱਲ ਚੱਲ ਚੱਲ, ਖੜੀ ਹੋ।
ਆ ਮੋਟਰਸਾਈਕਲ ਜੀ ਬਾਹਲਾ ਖਰਾਬ ਹੋ ਰਿਹਾ, ਰੇਤਾ ਜੀ ਬਾਹਲਾ ਚੜ ਰਹੇ ਤੇ।
ਓਏ ਓਏ ਤੂੰ ਇਹ ਜੇ ਬਲੇ ਪਾਉਂਦੇ ਆ ਮੈਸਾਂ।
ਹੈਪੀ,
ਹਾਂ ਬਈ।
ਉਹ ਯਾਰ ਮੇਰੇ ਕੱਪੜੇ ਪਾਏ ਹੋਏ ਨੇ, ਮੈਂ ਤਿਆਰ ਹੋ ਰਿਹਾ, ਮੈਂ ਬਲਾਡੇ ਜਾ ਕੇ ਆਉਣਾ, ਮੈਨੂੰ ਕੰਮ ਦੀ ਥੋੜਾ ਜਿਹਾ, ਮੋਟਰਸਾਈਕਲ ਤੇ ਕੱਪੜਾ ਮਾਰੀ।
ਯਾਰ ਬਈ ਮੈਂ ਨੌਕਰ ਥੋੜੀ ਆ ਯਾਰ, ਮੋਟਰਸਾਈਕਲ ਤੇ ਕੱਪੜਾ ਮਾਰਦੇ ਐਂ ਕਰਦੇ। ਮੈਂ ਪਹਿਲਾਂ ਉਹਨੂੰ ਐਂ ਤਾਂ ਦੇਖ ਲੈ ਕੰਮ ਕਰੀ ਜਾਂਦਾ।
ਹੁਣ ਤੂੰ ਜ਼ਬਾਨ ਲੜਾਏਂਗਾ ਮੇਰੇ ਨਾਲ?
ਯਾਰ ਜ਼ਬਾਨ ਲੜਾਉਣ ਵਾਲੀ ਕੀ ਗੱਲ ਆ ਬਈ, ਇਹ ਚ ਮੈਂ ਐਂ ਕਿਹਾ ਤੈਨੂੰ।
ਤੂੰ ਕੱਪੜਾ ਮਾਰਨਾ ਕਿ ਨਹੀਂ? ਫਿਰ ਮੰਮੀ ਨੂੰ ਬੁਲਾਵਾਂ?
ਚੱਲ ਮਾਰ ਦਿੰਨਾ ਯਾਰ, ਕੋਈ ਨਾ ਬਈ।
ਤੁਸੀਂ ਵੀ ਛਿੱਤਰਾਂ ਦੇ ਯਾਰ ਹੋ,
ਉਹ ਬਈ ਯਾਰ ਮੈਂ ਹੁਣ ਹੋਰ ਕੰਮ ਕਰੀ ਨਾ, ਐਂ ਤਾਂ ਦੇਖ ਲਾ।
ਕਹੇ ਬਿਨਾਂ ਨਹੀਂ ਕੰਮ ਕਰਦੇ ਤੁਸੀਂ।
ਚੱਲ ਮਾਰ ਦਿੰਨਾ,
ਕਿੰਨਾ ਮਰਜ਼ੀ ਤੁਹਾਡੇ ਨਾਲ ਮੋਹ ਪਿਆਰ ਨਾਲ ਰਹਿ ਲਾ, ਭਾਈਆਂ ਵਾਂਗੂ ਰਹਿ ਲਾ, ਕਾਹਨੂੰ ਕਰਦੇ ਹੋ ਛਿੱਤਰਾਂ ਬਿਨਾਂ ਕੰਮ?
ਮਾਰ ਦਿੰਨਾ ਬਈ, ਕੋਈ ਨਾ। ਚੱਲ ਮੰਮੀ ਨੂੰ ਨਾ ਦੱਸੀ ਯਾਰ, ਮਾਰਦਾ ਮੈਂ। ਲੈ ਦੇਖ ਲੈ ਹੁਣ ਯਾਰ, ਭਾਵੇਂ ਨੌਕਰਾਂ ਸੀ ਯਾਰ, ਐਂ ਦੇਖੀ ਮੋਟਰਸਾਈਕਲ ਸਾਫ਼ ਕਰਦੇ ਰੋਹ ਦੇਖ ਮਾਰਦਾ ਓਏ। ਐਂ ਥੋੜੀ ਯਾਰ ਹੁੰਦਾ ਹੈਗਾ ਵੀ ਨੌਕਰ ਬਣਾ ਰੱਖਿਆ ਯਾਰ ਤਾਂ ਕਦੇ ਮੋਟਰਸਾਈਕਲ ਸਾਫ਼ ਕਰਦੇ, ਕਦੇ ਗੋਹਾ ਚੱਕਦੇ, ਕਦੇ ਮੈਸਾਂ ਨਮਾ ਦੇ, ਕਦੇ ਸੰਨੀਆਂ ਲਾ ਦੇ। ਆਪ ਚੱਕਦਾ ਮੋਟਰਸਾਈਕਲ ਕਦੇ ਬੁਢਲਾਡੇ ਕਦੇ ਮਾਨਸਾ, ਆਪ ਟੂਰਾਂ ਤੇ ਰਹਿੰਦਾ। ਇੱਕ ਬਹਾਨਾ ਬਸ ਵੀ ਮੈਂ ਪੜ੍ਹਨ ਜਾਂਦਾ, ਪੜ੍ਹ ਕੇ ਕਿਹੜਾ ਇਹ ਰੰਗ ਲਾਉਂਦਾ, ਕਹੀਂ ਤੁਰਿਆ ਫਿਰਦਾ ਰਹਿੰਦਾ ਮੰਡੀ ਹਰਨਾ। ਚੱਲ ਬਹੁਤ।
ਲੈ ਕੀ ਕਰਾਂ ਚਾਚੀ ਦਾ ਮੈਂ, ਹੈ ਮਸ਼ੀਨ ਦੇ ਮੇਰੇ ਸਾਰੇ ਆ ਕਿ ਵੀ ਮੈਂ ਸਹੀ ਚਲਾਈ ਚੱਲਾਂ, ਆਪਦੀ ਆਪ ਖੜੀ ਹੈ ਮਸ਼ੀਨ, ਆ ਕੇ ਮੇਰੇ ਗਲ ਪੈ ਗਈ ਹੈ ਕਿ ਤੂੰ ਮਸ਼ੀਨ ਖਰਾਬ ਕਰਤੀ। ਸੱਚੀ ਬਾਲੇ ਗਿਣ ਗਿਣ ਬਦਲੇ ਲੈਂਦੀ ਹੈ ਚਾਚੀ। ਉਹੀ ਗੱਲ ਬਈ, ਆਪਦੀਆਂ ਮਾਵਾਂ ਨੂੰ ਕੌਣ ਰੋਵੇ, ਜੇ ਆਪਦੀ ਮਾਂ ਹੋਵੇ ਨਾ ਇਹ ਕੁਛ ਦੇਖਣਾ ਨਾ ਪਵੇ। ਸਾਰਾ ਦਿਨ ਕਰਦੇ ਆ, ਨਾਲੇ ਨਾਲੇ ਕੋਈ ਗੁਣ ਔਗਣ ਨਹੀਂ ਹੈਗਾ ਇਸ ਘਰੇ।
ਕੀ ਹੋਇਆ ਆਪਣੇ, ਕੀ ਸੋਚੀ ਜਾਂਦੀ ਆ?
ਕੁਛ ਨਹੀਂ ਬਾਈ, ਤੈਨੂੰ ਪਤਾ ਹੀ ਹੈ, ਪਰ ਤੂੰ ਉਦੋਂ ਘਰੇ ਨਹੀਂ ਸੀਗਾ। ਮੈਂ ਨਾ ਕੱਪੜੇ ਧੋਈ ਜਾਂਦੀ ਸੀ ਤੇ ਕੱਪੜੇ ਧੋਈ ਜਾਂਦੀ ਸੀ, ਮਸ਼ੀਨ ਤਾਂ ਆਪਦੀ ਆਪ ਖਰਾਬ ਹੋ ਗਈ।
ਹਾਂ,
ਚਾਚੀ ਪਤਾ ਮੈਨੂੰ ਕੀ ਕਹਿੰਦੀ? ਕਹਿੰਦੀ ਤੂੰ ਖਰਾਬ ਕੀਤੀ ਹੈ। ਭਲਾ ਮੈਂ ਖਰਾਬ ਕਰੀ ਹੈ, ਦੱਸੀ ਮੈਨੂੰ।
ਕੀ ਦੱਸਾਂ ਭੈਣੇ, ਪਹਿਲਾਂ ਮੇਰੇ ਨਾਲ ਬਹੁਤ ਕੁੱਤੇ ਖਾਣੀ ਕਰਕੇ ਗਈ ਆ, ਹੁਣ ਬੋਲਣ ਜੋਗੇ ਵੀ ਨਹੀਂ। ਦੱਸ ਕੀ ਕਰੀਏ, ਸੀਰੀ ਪਾਲੀ ਬਣ ਕੇ ਰਹਿ ਗਏ ਇਹਨਾਂ ਦੇ।
ਉਹੀ ਗੱਲ ਹੈ ਭਰਾਵਾ, ਮੇਰੇ ਤਾਂ ਨਾ ਗੁੱਤ ਤੋਂ ਫੜ ਕੇ ਮੈਨੂੰ ਤਾਂ ਥੱਲੇ ਸੁੱਟਤਾ।
ਦੇਖ ਲੈ ਕੰਮ ਨੇ ਕੋਈ ਇਹ ਮਾਸੀ ਦੇ ਸਿਆਣੀ ਬਣੀ ਆ ਹੈ ਵੀ ਤੂੰ ਬਰੋਬਰ ਦੀ ਕੁੜੀਆਂ ਤੂੰ ਤੇ ਮਾਰਦੀ ਸੋਹਣੀ ਲੱਗਦੇ ਆ। ਪਹਿਲਾਂ ਮੇਰੇ ਇੱਥੇ ਦਾੜੀ ਵਾਲੇ ਦੇ ਫੜ ਕੇ ਧੱਕਾ ਦਿੱਤਾ, ਕਹਿੰਦੀ ਚੱਲ, ਕਹਿੰਦੀ ਮੈਂ ਸਾਨੂੰ ਉਹ ਕਰ ਨਮਾ ਕੇ ਬੰਨ ਇਹਨਾਂ ਨੂੰ ਕਹਿੰਦੀ।
ਬਈ ਆਹੀ ਟਾਈਮ ਤੇ ਨਾ ਆਪਦੇ ਮਾਂ ਪਿਓ ਯਾਦ ਆਉਂਦੇ ਹੁੰਦੇ ਆ ਹਨਾ। ਜੇ ਆਪਦਾ ਮਾਂ ਪਿਓ ਹੋਵੇ ਨਾ, ਇੱਕ ਟਾਈਮ ਆਪਾਂ ਉਹਨਾਂ ਦੇ ਮੂਹਰੇ ਵੀ ਬੋਲ ਪਾਂਗੇ, ਪਰ ਆਪਾਂ ਚਾਚੀ ਦੇ ਮੂਹਰੇ ਨਹੀਂ ਬੋਲ ਸਕਦੇ ਕਿਉਂਕਿ ਆਪਾਂ ਨੂੰ ਗੋਲੇ ਬਣ ਕੇ ਕੰਮ ਕਰਨਾ ਪਊਗਾ।
ਭੈਣੇ ਸੀਰੀ ਬਣਾ ਰੱਖਿਆ ਜਾਵਾਂ ਆਪਦੇ ਮੁੰਡੇ ਨੂੰ ਕਿਵੇਂ ਤੜਕੀ ਅੱਠ ਵਜੇ ਪੜ੍ਹਨ ਤੋਰ ਦਿੰਦੀ ਆ, ਪੜ੍ਹ ਕੇ ਆਉਂਦਾ ਜਦੋਂ ਹੁਣ ਸਾਰੇ ਏਸੀ 'ਚ ਵਾੜ ਦਿੰਦੀ ਆ, ਅੱਗੇ ਉਹ ਤਾਂ ਪੜ੍ਹਦਾ।
ਦੇਖਿਆ ਭਰਾਵਾ, ਮੇਰਾ ਕਿਹੜਾ ਜੀ ਕਰਦਾ ਇਸ ਘਰੇ ਰਹਿਣ ਨੂੰ, ਬਸ ਇੱਕ ਮੈਂ ਤੇਰੇ ਮੂੰਹ ਨੂੰ ਰਹੀ ਜਾਂਦੀ ਆ ਨਾ ਵੀ ਤੇਰਾ ਨਹੀਂ ਕੁਛ ਬਣਨਾ, ਮੇਰਾ ਤਾਂ ਇਹ ਜੀ ਕਰਦਾ ਕੁਛ ਖਾ ਕੇ ਮਰ ਜਾ।
ਉਹ ਆਇਆ ਲਵੀ ਅੱਗੇ ਬਈ ਮੋਟਰਸਾਈਕਲ ਦੇ ਕੱਪੜਾ ਮਾਰਦੇ। ਕਿਉਂ ਭੈਣੇ ਆਪਾਂ ਸੀਰੀ ਪਾਲੀਆਂ ਕੋਈ ਇਹਨਾਂ ਦੇ, ਮੈਂ ਬਰੋਬਰ ਦੇ ਹਿੱਸੇਦਾਰ ਆ ਇਸ ਘਰ ਦੇ।
ਉਹ ਤਾਂ ਬਈ ਮੈਂ ਕੁਛ ਕਹਿ ਨਹੀਂ ਸਕਦੀ, ਬਸ ਮੇਰੇ ਤਾਂ ਬੜੀ ਜਾਨ ਔਖੀ ਹੋਈ ਪਈ ਹੈ।
ਚੱਲ ਕੋਈ ਨਾ ਭੈਣੇ, ਤੂੰ ਮਨ ਨਾ ਹੌਲਾ ਕਰ, ਦੇਖਦੇ ਆ ਜਿਹੜਾ ਲਿਖਿਆ ਉਹ ਤਾਂ ਭੋਗਣਾ ਪਊ।
ਇੱਥੇ ਬੈਠ ਮਨ ਲਿਬੜਾ ਤੇ ਬੜਾ ਬਹਿ ਗਿਆ ਮੰਜੇ ਤੇ ਆ ਕੇ।
ਮੈਂ ਮੈਂ ਕਿੱਥੋਂ ਲੱਭਣਾ ਮਾਸੀ ਲੈ?
ਘਰ ਗਾਰੇ ਦਾ ਭਰਿਆ ਪਿਆ, ਤੂੰ ਮੇਰੇ ਬਰਾਬਰ ਬੈਠੇਗਾ? ਹੱਦ ਹੋ ਗਈ ਤੇਰੇ ਵਾਲੀ, ਤੂੰ ਮੇਰੇ ਬਰਾਬਰ ਚੜ ਕੇ ਬੈ ਬੈ ਬਹਿ ਨਾ। ਥੱਲੇ ਬੈਠ, ਤੈਨੂੰ ਥੱਲੇ ਬੈਠਣ ਨੂੰ ਥਾਂ ਦਿੱਤਾ, ਥੱਲੇ ਬੈਠ।
ਨਾ ਮੈਂ ਵੀ ਇਸ ਘਰ ਦਾ ਮਾਲਕ ਆ ਮਾਸੀ।
ਤੂੰ ਕਾਹਦਾ ਮਾਲਕ ਹੈ?
ਮੇਰਾ ਹਿੱਸਾ ਨਹੀਂ ਹੈਗਾ ਇਸ ਘਰੇ?
ਤੇਰਾ ਕੋਈ ਹਿੱਸਾ ਨਹੀਂ, ਸਾਰਾ ਤੇਰਾ ਪਿਓ ਸਾਡੇ ਨਾਂ ਕਰਾ ਗਿਆ। ਮਾਰ ਕੇ ਛਿੱਤਰ ਬਾਹਰ ਕੱਢ ਦੂੰ। ਹਵਾ ਜੀ ਕਰਦਾ ਇੱਥੇ ਮੈਂ ਤੇ ਤੂੰ ਕਿੱਧਰੋਂ ਡੀਸੀ ਲੱਗਿਆ ਗਿਆ ਮੇਰੇ ਤੇ? ਹਵਾ ਕਰਦਾ ਮੇਰੇ ਤੇ। ਆਪਦੀ ਜੀਭ ਸੰਭਾਲ ਕੇ ਰੱਖੀ ਜੀ, ਮੁੜ ਕੇ ਇਦੋਂ ਮੁੜ ਕੇ ਬੋਲਿਆ ਮੈਨੂੰ।
ਮਾਸੀ ਮੇਰੀ ਗੱਲ ਸੁਣ ਲੈ, ਅਸੀਂ ਵੀ ਇਸ ਘਰ ਦੇ ਮਾਲਕ ਆ। ਤੜਕੇ ਤੂੰ ਤਾਂ ਉਹ ਮਸ਼ੀਨ ਪਿੱਛੇ ਕੁੜੀ ਨਾਲ ਕੀ ਕੁਛ ਕਰਿਆ, ਕੀ ਗੱਲ?
ਸਾਰੀ ਮਸ਼ੀਨ ਪੰਦਰਾਂ ਹਜ਼ਾਰ ਦੀ ਖਰਾਬ ਕਰਤੀ, ਤੂੰ ਮੈਨੂੰ ਪੰਦਰਾਂ ਹਜ਼ਾਰ ਦੇ ਦੇਂਗਾ?
ਤੇ ਉਹਨੇ ਥੋੜੀ ਕਰੀ ਆ।
ਉਹਨੂੰ ਕੋਈ ਅਕਲ ਨਹੀਂ ਦੇ, ਉਹਨੂੰ ਅਕਲ ਨਹੀਂ ਦਿੱਤੀ ਕਿਸੇ ਨੇ।
ਉਹਨੇ ਕੀ ਜਾਣ ਕੇ ਕਰੀ ਆ ਮਾਸੀ? ਉਹਨੇ
ਜਾਣ ਕੀ ਕਰੀ ਹੈ ਖਰਾਬ, ਜਦ ਜਦ ਖੱਤੀਆਂ ਕਰਦੀ ਆ ਉਹ ਮੇਰੇ ਨਾਲ। ਤੁਹਾਡਾ ਕਿੱਥੇ ਹੱਕ ਨਹੀਂ ਸਾਰਾ ਸਾਡੇ ਨੌਂ, ਬਾਹਰ ਹੋ ਜਾ। ਛੱਤਰ ਮਾਰ ਕੇ ਬਾਹਰ ਕੱਢ ਦੂੰ।
ਇਹ ਕੀ ਗੱਲ ਬਣੀ?
ਖਾਣੀਆਂ ਨੇ ਖਾ, ਨਹੀਂ ਖਾਣੀਆਂ ਨਾ ਖਾ। ਐਡੀ ਲੀਡਰੀ ਮੈਂ ਲੀਡਰੀ ਨਹੀਂ ਚੱਲਦੀ, ਤੂੰ ਮੇਰੇ ਤੇ ਲੀਡਰੀ ਮਾਰਦਾ।
ਇਹ ਕੀ ਗੱਲ ਬਣੀ ਮਾਸੀ?
ਤੇਰਾ ਇੱਥੇ ਕੀ ਹੈ? ਤੇਰਾ ਪਿਓ ਸਾਰਾ ਵੇਚ ਵੱਟ ਕੇ ਖਾ ਗਿਆ, ਅਜੇ ਤੂੰ ਮੇਰੇ ਤੇ ਲੀਡਰੀ ਮਾਰਦਾ।
ਮਾਸੀ ਮੈਨੂੰ ਸਾਰਾ ਪਤਾ ਗਾ, ਸਾਡਾ ਵੀ ਇਸ ਘਰੇ ਹਿੱਸਾ ਮੇਰੇ ਪਿਓ ਦਾ।
ਹੱਦ ਹੋ ਗਈ। ਕੋਈ ਏਖਾ ਨਹੀਂ, ਹਿੱਸਾ ਨਹੀਂ ਹੈਗਾ। ਹੱਦ ਹੋ ਗਈ ਤੇਰੇ ਵਾਲੀ। ਤੂੰ ਕੋਈ ਚਾਚੀ ਨਹੀਂ, ਮਾਂ ਨਹੀਂ ਸਮਝਦਾ। ਬਾਹਰ ਚੱਲ, ਮੇਰੇ ਨਾਲ ਵੱਧ ਗੱਲ ਕਰਨ ਦੀ ਲੋੜ ਨਹੀਂ। ਜਾਣਦੀ ਆ ਮੈਂ ਤੈਨੂੰ। ਤੇ ਟੁਕੜਿਆਂ ਤੋਂ ਸਾਡੇ ਰੋਡੇ ਲੱਗੇ ਹੋ ਤੁਸੀਂ।
ਤੇ ਮਾਸੀ ਮੇਰਾ ਪਿਓ ਦੇ ਕੇ ਨਹੀਂ ਗਿਆ ਤੁਹਾਨੂੰ ਸਾਰਾ ਕੁਛ? ਤਾਂ ਤੁਹਾਨੂੰ ਦੇ ਗਿਆ ਉਹ।
ਦੇ ਗਿਆ, ਫਿਰ ਅਸੀਂ ਲੈ ਲਿਆ। ਵੀ ਤੂੰ ਹੁਣ ਕੀ ਸਾਡੇ ਤੇ ਫਿਰ ਡੀਸੀ ਲੱਗਿਆ?
ਤੇ ਫਿਰ ਸਾਡਾ ਹਿੱਸਾ ਤਾਂ ਬਣਦਾ ਹੀ ਹੈ ਇਸ ਘਰੇ।
ਕੋਈ ਤੁਹਾਡਾ ਹਿੱਸਾ ਨਹੀਂ, ਜੋ ਸਾਡੇ ਨੌ ਅਸੀਂ ਨਹੀਂ ਦਿੰਦੇ।
ਅਸੀਂ ਮਾਸੀ ਸੀਰੀ ਪਾਲੀ ਬਣਾ ਰੱਖਿਆ ਤੁਸੀਂ ਭੈਣਾਂ ਭਰਾਵਾਂ ਨੂੰ ਦੋਨਾਂ ਨੂੰ।
ਜੇ ਤਾਂ ਕੰਮ ਚੀਰੀ ਮਾਰ ਐਂ ਕੰਮ ਕਰਨਾ ਪਊ, ਕਰਨਾ ਹੈ ਕਰੋ, ਨਹੀਂ ਕਰਨਾ ਮੈਂ ਬਾਹਰ ਕੱਢ ਦੂੰ। ਮੇਰੇ ਤੇ ਚੌਧਰ ਨਾ ਕਰ।
ਮਾਸੀ ਇਹ ਕੀ ਗੱਲ ਬਣੀ ਲੈ ਕਿਉਂ ਅਸੀਂ ਮਾਲਕ ਨਹੀਂ ਹੈਗੇ ਇਸ ਘਰ ਦੇ?
ਨਹੀਂ ਮਾਲਕ ਹੈਗੇ। ਰੋਟੀਆਂ ਖਾਣੀਆਂ ਨੇ ਖਾ ਲਓ, ਇੱਥੇ ਬੈਠਿਆਂ ਨੂੰ ਰੋਟੀਆਂ ਮਿਲਣਗੀਆਂ, ਨਹੀਂ ਬਾਹਰ ਹੋ ਜਾਓ। ਮੇਰਾ ਤੁਸੀਂ ਦਿਮਾਗ ਖਰਾਬ ਕਰਤਾ।
ਚੱਲ ਕੋਈ ਨਾ ਮਾਸੀ, ਉਹ ਰੱਬ ਤਾਂ ਦੇਖਦਾ ਜਿਹੜਾ ਤੂੰ ਸਾਡੇ ਨਾਲ ਕਰਦੀ ਐ।
ਰੱਬ ਕੀ ਕਰ ਦੂ, ਸਾਰਾ ਵੇਚ ਵੱਟ ਕੇ ਖਾ ਗਿਆ। ਹੁਣ ਮੈਂ ਤੈਨੂੰ ਕੀ ਦੱਸਾਂ, ਤੈਨੂੰ ਕੀ ਅਕਲ ਹੈ?
ਕਿਹੜਾ ਵੇਚ ਵੱਟ ਕੇ ਖਾਦਾ ਮਾਸੀ?
ਸਾਰਾ ਵੇਚ ਕੇ ਖੱਟ ਕੇ ਸਾਨੂੰ ਕੁੱਟ ਨਹੀਂ ਦਿੱਤਾ। ਰੋਟੀਆਂ ਖਾਣੀਆਂ ਨੇ ਖਾ ਲਓ, ਨਹੀਂ ਖਾਣੀਆਂ ਨਾ ਖਾਓ। ਹੱਦ ਹੋ ਗਈ, ਤੂੰ ਮੇਰੇ ਤੇ ਰੋਹ ਮਾਰਦਾ। ਮੇਰਾ ਤਾਂ ਜੰਮਿਆ ਮੇਰੇ ਰੋਹ ਮਾਰਦਾ ਨਹੀਂ, ਤੂੰ ਕਿੱਧਰੋਂ ਆ ਗਿਆ ਰੋਹ ਮਾਰਨ ਵਾਲਾ?
ਮਾਸੀ ਰੋਬ ਥੋੜੀ ਮਾਰਿਆ, ਮੈਂ ਤਾਂ ਤੈਨੂੰ ਐਂ ਕਿਹਾ ਵੀ ਸਾਡਾ ਹਿੱਸਾ।
ਪਹਿਲਾਂ ਕੁੜੀ ਐ, ਕੁੜੀ ਮੂੰਹ ਨਹੀਂ ਬੋਲਦੀ। ਤੇਰੇ ਕੋਲੇ ਆਏ ਕੋਲੇ ਤੂੰ ਚੁਗਲਬਾਤੀਆਂ ਕਰੀ ਜਾਂਦੀ ਆ, ਉਹ ਕਰਤਾ ਆਹ ਕਰਤਾ।
ਮੂੰਹ ਮਾਸੀ ਬੋਲਣ ਜੋਗਾ ਛੱਡੇ ਹੀ ਨਹੀਂ, ਕੁੱਟ ਕੁੱਟ ਤਾਂ ਉਹਦਾ ਵਿਚਾਰੀ ਦਾ ਤੁਸੀਂ ਨਾਸ ਮਾਰਤਾ।
ਕੋਈ ਹਾਲ ਜਦੋਂ ਚੀਖ ਨਿਸ਼ਕਾਨ ਕਰਦੀ ਐ।
ਉਹ ਕੀ ਜਾਣ ਕੇ ਕਰਦੀ ਆ ਮਾਸੀ?
ਜਾਣ ਕੇ ਹੀ ਕਰਦੀ ਐ ਉਹ, ਜਦ ਖਤੀਆਂ ਕਰਦੀ ਐ ਸਾਰਾ ਦਿਨ।
ਚੱਲ ਕੋਈ ਨਾ ਮਾਸੀ, ਕੋਈ ਨਾ ਮਾਸੀ, ਉਹ ਰੱਬ ਦੇਖਦਾ ਸਾਡਾ, ਉਹ ਰੱਬ ਹੈ।
ਕੋਈ ਰੱਬ ਕੁ ਦੇਖ ਲੈ ਰੱਬ, ਫੇਰ ਤੂੰ ਹੁਣ ਮੇਰੇ ਤੇ ਰੋਹ ਮਾਰਦਾ। ਕੱਲ ਦਾ ਜੰਮਿਆ ਮੈਨੂੰ ਮੱਤਾਂ ਦਿੰਦਾ, ਮੇਰੇ ਤੇ ਰੋਹ ਮਾਰਦਾ। ਦਿੰਨੀ ਆ ਮੈਂ ਤੁਹਾਨੂੰ ਹਿੱਸੇ, ਮੈਂ ਆਪਦੇ ਨੂੰ ਨਹੀਂ ਦੇਊਂਗੀ। ਤੁਸੀਂ ਐਵੇਂ ਟੁਕੜਿਆਂ ਨੂੰ ਰੋਡੇ ਲਾਏ ਹੋ, ਇੱਥੇ ਕੰਮ ਦੇ ਨੀ ਧੰਦੇ ਦੇ ਨੀ, ਆਹ ਚੀਜ਼ ਤੋੜਤੀ, ਉਹ ਤੋੜਤੀ, ਮੈਨੂੰ ਮੱਤਾਂ ਦਿੰਦਾ ਆ ਕੇ। ਕੁਛ ਬਣਿਆ ਨਹੀਂ ਤੁਹਾਡੇ ਨਾਲ, ਦੱਸੂ ਜਦੋਂ ਤੁਹਾਡੇ ਨਾਲ ਬਣੀਆਂ। ਤੁਹਾਨੂੰ ਦੇ ਦੇ ਰੋਵੋਗੇ, ਫੇਰ ਡਿੱਗੋਗੇ ਮੇਰੇ ਪੈਰਾਂ 'ਚ, ਫੇਰ ਪੁੱਛੂ ਤੁਹਾਨੂੰ ਵੀ ਹੁਣ ਲੋਟੋ।
ਲੈ ਮਾਂ, ਜੇ ਅੱਜ ਤੂੰ ਹੁੰਦੀ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਕਦੇ ਤਾਂ ਮੇਰੇ ਨਾਲ ਮਾਂ ਚਾਚੀ ਐਂ ਕਰਦੀ ਐ, ਕਦੇ ਵੀਰੇ ਨਾਲ। ਅਸੀਂ ਦੋਨੇ ਭੈਣ ਭਰਾਵਾਂ ਨੂੰ ਨੱਕ 'ਚ ਦਮ ਕਰ ਛੱਡਿਆ। ਦੱਸ ਅਸੀਂ ਕਿੱਧਰ ਜਾਈਏ? ਛੱਡ ਕੇ ਵੀ ਨਹੀਂ ਜਾਣ ਜੋਗਰੇ। ਸਾਡਾ ਤਾਂ ਇਹ ਜੀ ਕਰਦਾ ਵੀ ਕੁਛ ਖਾ ਕੇ ਮਰ ਜਾਈਏ। ਤੂੰ ਸਾਨੂੰ ਪਹਿਲੀ ਧੋਖਾ ਦੇ ਗਈ। ਚੱਲ ਜੇ ਸਾਡਾ ਪਿਓ ਹੁੰਦਾ ਨਾ, ਅਸੀਂ ਉਹਦੇ ਨਾਲ ਵੀ ਦੁੱਖ ਸੁੱਖ ਕਰ ਲੈਂਦੇ। ਰੱਬ ਨੇ ਜਮਾ ਨਾ ਸੋਚੀ ਸਾਡੇ ਨਾਲ ਇੰਨੀ ਮਾੜੀ ਕਰਕੇ।
ਜੱਕ ਦੇ ਇਹਨੂੰ ਰੱਗ ਹੀ ਲਾ ਦਾਂਗੇ, ਸੁੱਕਿਆ ਪਿਆ ਹੁੰਦਾ।
ਬਾਈ ਕਿਉਂ ਤੂੰ ਸਿਖਰ ਦੁਪਹਿਰੇ ਲੱਗੇ ਐ? ਕਿਹੜਾ ਫਿਰ ਤੈਨੂੰ ਕੋਈ ਦਵਾਈ ਦਵਾ ਦੂਗਾ?
ਕੀ ਕਰਾਂ ਭੈਣੇ, ਮੈਨੂੰ ਫੂਕਣਾ ਫੂਕਣਾ ਪਊ ਇਹਨਾਂ ਦਾ।
ਦੀਦਾ ਤਾਂ ਮੈਨੂੰ ਵੀ ਐ, ਕਰਨਾ ਤਾਂ ਆਪ ਨੂੰ ਵੀ ਪੈਂਦਾ, ਤੂੰ ਵੀ ਸਿਆਣਾ ਐ। ਥੋੜਾ ਕੁਛ ਕਰਕੇ ਹਟੀ ਐ ਮ- ਚਾਚੀ। ਪਹਿਲਾਂ ਤਾਂ ਦੇਖ ਮੇਰੇ ਨਾਲ ਉਹਨੇ ਬਦਸਲੂਕੀ ਕਰੀ, ਫੇਰ ਤੇਰੇ ਨਾਲ ਕਰੀ। ਤੇ ਸੱਚ ਮੈਂ ਤਾਂ ਹੀ ਕਹਿੰਦੀ ਸੀ, ਜੇ ਤੂੰ ਮੰਜੇ ਕੋਲੇ ਥੱਲੇ ਬੈਠਾ ਸੀ, ਤੈਨੂੰ ਚਾਚੀ ਕੀ ਕਹੀ ਜਾਂਦੀ ਸੀ?
ਥੱਲੇ ਬਿਠਾਉਣਾ ਕਹਿੰਦੀ ਵੀ ਤੂੰ ਭੈਣੇ ਕੀ ਰੋਣਾ, ਮੈਂ ਬਸ ਤੂੰ ਐਵੇਂ ਨਹੀਂ ਰੋਂਦਾ ਹੈਗਾ, ਜਮਾ ਹੱਥ ਹੋਏ ਪਏ ਆ ਆਪਾਂ।
ਉਹ ਤਾਂ ਬਈ ਆਪ ਨੂੰ ਵੀ ਪਤਾ, ਤੂੰ ਵੀ ਸਿਆਣਾ ਹੈ ਨਾ, ਨਾ ਤਾਂ ਮੈਥੋਂ ਤੂੰ ਦੇਖਿਆ ਜਾਂਦਾ। ਮੈਂ ਆਪਦੇ ਆਪ ਨੂੰ ਵੀ ਤਸੀਹੇ ਦੇਈ ਜਾਂਦੀ ਹਾਂ, ਚਾਚੀ ਫੇਰ ਵੀ ਨਹੀਂ ਮੁੱਲ ਪਾਉਂਦੀ ਹੈਗੀ ਕੰਮ ਦਾ।
ਚਾਚੀ ਦੀ ਸੁਣ ਲਾ, ਮੈਂ ਮੰਜੇ ਤੇ ਬੈਠਣ ਲੱਗਿਆ, ਕਹਿੰਦੀ ਥੱਲੇ ਬੈਠ ਲਿਬੜਾ ਤਿਬੜਾ, ਕਹਿੰਦੀ ਮੇਰੇ ਬਰੋਬਰ ਬੈਠਿਆ, ਕਹਿੰਦੀ ਹੁਣ ਘਰ ਦੀ ਮਾਲਕਣ ਦੇ ਤੂੰ।
ਹੂੰ। ਹਾਂ।
ਮਾਲਕਣ ਵਿਖਾਉਂਦੀ ਆ ਆਪਦੇ ਆਪ ਨੂੰ, ਆਪਾਂ ਨੂੰ ਸਮਝਦੀ ਆ ਨੌਕਰ।
ਉਹ ਤਾਂ ਬਈ ਹੁਣ ਆਪ ਨੂੰ ਵੀ ਪਤਾ ਜੇ ਆਪਦੇ ਮਾਂ ਪਿਓ ਹੋਣਾ ਨਾ, ਆਪਾਂ ਕੁਛ ਨਾ ਕੁਛ ਕਹਿ ਦਈਏ ਉਹਨਾਂ ਨੂੰ, ਕੁਛ ਵੀ ਕਹਿ ਸਕਦੇ ਹਾਂ, ਪਰ ਬਈ ਆਪਾਂ ਬੇਗਾਨਿਆਂ ਨੂੰ ਨਹੀਂ ਕੁਛ ਕਹਿ ਸਕਦੇ ਹੈਗੇ।
ਹੁਣ ਜੇ ਆਪਦਾ ਮਾਂ ਪਿਓ ਹੁੰਦਾ, ਤੂੰ ਐਂ ਦੱਸ ਕੁੜੀ ਇੱਥੇ ਸਿਖਰ ਦੁਪਹਿਰੇ ਦੋ ਵਜੇ ਪਏ ਨੇ, ਮੈਨੂੰ ਧੁੱਪੇ ਸਬਜ਼ੀ ਚ ਵੜਦਾ ਵੀ ਸਬਜ਼ੀ ਜਾ ਸੈੱਟ ਕਰ।
ਤਾਂ ਇਹੀ ਤਾਂ ਹੈਗੀ ਆ ਬਈ, ਆਪਦਿਆਂ ਨੂੰ ਕੌਣ ਰੋਵੇ ਜੇ ਬੇਗਾਨੇ ਆਪਦੇ ਬਣ ਜਾਣ। ਕੋਈ ਨਹੀਂ ਬਈ ਕਿਸੇ ਦਾ ਬਣਦਾ ਹੈਗਾ।
ਮਾਸੀ ਮਾਸੀ ਰਹੂ, ਮਾਂ ਮਾਂ ਹੀ ਹੁੰਦੀ ਐ, ਨਹੀਂ ਬਣ ਸਕਦੀ ਮਾਸੀ ਕਦੇ ਮਾਂ।
ਇਹ ਤਾਂ ਹੁਣ ਚੱਲ ਭਰਾਵਾ ਤੂੰ ਬਾਹਲਾ ਹੋਣਾ ਕਰ, ਕਿਸੇ ਨੇ ਦਵਾਈ ਵੀ ਨਹੀਂ ਦਵਾਉਣੀ, ਆਈ ਧੱਕੇ ਖਾਂਦਾ ਮਰ ਜਾਏਗਾ। ਛੱਡ ਪਰਾਂ, ਤੂੰ ਆ ਜਾ।
ਵਧੀਆ ਭੈਣੇ ਮਰ ਜਾ, ਇੱਥੇ ਵੀ ਨੌਕਰੀ ਆ, ਖਹਿੜਾ ਛੁੱਟੂ ਪਰੇ। ਸਾਰਾ ਕੁਛ ਆਪਦੇ ਹੱਥ 'ਚ ਕਬਜ਼ ਕਰੀ ਬੈਠੀ ਆ। ਮੈਨੂੰ ਕਹਿੰਦੀ ਆ ਕਿ ਤੁਹਾਡਾ ਪਿਓ ਤਾਂ ਸਾਰਾ ਕੁਛ ਮੇਰੇ ਨਾਂ ਕਰਾ ਗਿਆ।
ਤਾਂ ਹੀ ਤਾਂ ਬੋਲਦੀ ਐ, ਕੀ ਕਹੀਏ, ਤਾਂ ਹੀ ਬੋਲਦੀ। ਆਪਦੇ ਮੁੰਡੇ ਨੂੰ ਕਦੇ ਕੰਮ ਦਾ ਕਹਿੰਦੀ ਐ, ਆਪਣਾ ਉਹਨੇ ਮਾਸ ਖਾ ਛੱਡਿਆ ਹੈਗਾ।
ਫਿਰ ਉਹ ਆਪਦਾ ਗਾ ਤਾਂ ਨਹੀਂ ਕਹਿੰਦੀ, ਆਪਾਂ ਬਗਾਨੇ ਰਹਿ ਗਏ।
ਹਾਂ, ਤੜਕੇ ਵੀ ਚੱਕ ਕੇ ਮੋਟਰਸਾਈਕਲ ਕਦੇ ਬਲਾਡੇ ਵਗ ਗਿਆ, ਕਦੇ ਕਿਤੇ ਵਗ ਗਿਆ। ਚਿੱਤ ਤਾਂ ਬਈ ਮੇਰਾ ਵੀ ਬਥੇਰਾ ਔਖਾ ਹੁੰਦਾ। ਚੱਲ ਤੂੰ ਮਨ ਨਾ ਖਰਾਬ ਕਰ, ਕੋਈ ਨਾ, ਜਿਹੜਾ ਕਰਮਾਂ 'ਚ ਹੈ ਬਈ ਉਹ ਤਾਂ ਭੋਗਣਾ ਪਊਗਾ।
ਚੱਲ ਭੈਣੇ ਕੋਈ ਨਾ, ਤੂੰ ਵਗ ਜਾ, ਸ- ਗਰਮੀ ਆ ਉਰੇ ਬਹਿ ਜਾ ਉਧਰ ਪੱਖੇ ਥੱਲੇ, ਮੈਂ ਕ- ਮੇਰੇ ਤਾਂ ਹੁਣ ਹੈਗਾ ਕਰਮਾਂ 'ਚ ਧੱਕੇ।
ਚੱਲ ਕੋਈ ਨਾ ਬਈ, ਤੂੰ ਆ ਜਾ, ਕੁਛ ਨਹੀਂ ਹੁੰਦਾ।
ਹਾਂ।
ਲੈ ਦੱਸ, ਮੈਥੋਂ ਕਿਹੜਾ ਦੇਖਿਆ ਜਾਂਦਾ, ਚੁੱਪ ਕਰਕੇ ਇੱਕ ਢਿੱਡ ਨੂੰ ਗੰਢਾ ਦੇ ਕੇ ਆ ਗਈ। ਚੱਲ ਜਿਹੜਾ ਕਰਮਾਂ 'ਚ ਆ ਉਹਦਾ ਹੁਣ ਭੋਗਣਾ ਹੀ ਪਊਗਾ।